हमारे पदाधिकारीगण, अध्यक्ष महोदय जी कई बार सबके सामने अरदास करा के भी माफी मांग चुके हैं।
ਚਲੋ ਇੱਥੇ
कृपया बच्ची से कोई गलती नहीं हुई है, इसके लिए मैं खुद गवाह हूँ और अज्ञानतावश के वजह से ही हुआ है। आगे ऐसा कभी भविष्य में नहीं होगा, नहीं होगा।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜੀ, ਤੁਸੀਂ ਸਾਨੂੰ ਪਤਾ ਆ ਕਿ ਜਿਹੜੀ ਸ਼ਡੋਲ ਵਿਖੇ ਇੱਕ ਬੱਚੀ ਵੱਲੋਂ ਗੁਰੂ ਨਾਨਕ ਪਾਤਸ਼ਾਹ ਦਾ ਸਵਾਂਗ ਰਚਾਇਆ ਸੀਗਾ ਤੇ ਉਹ ਵੀਡੀਓ ਬਹੁਤ ਹੀ ਦੇਸ਼ਾਂ ਪ੍ਰਦੇਸ਼ਾਂ ਵਿੱਚ ਔਰ ਪੰਜਾਬ ਵਿੱਚ ਵਾਇਰਲ ਹੋਈ ਤੇ ਸਾਰੇ ਸਿੱਖ ਜਗਤ ਵਿੱਚ ਸਾਰਿਆਂ ਦੇ ਸਿੱਖਾਂ ਦੇ ਜਿਹੜੇ ਹਿਰਦੇ ਵਲੂੰਧਰੇ ਗਏ। ਸੋ ਅਸੀਂ ਇਹ ਸੇਵਾ ਸਮਝਦੇ ਹੋਏ ਆਪਾਂ ਇੱਥੇ ਪਹੁੰਚੇ ਸਤਿਕਾਰ ਕਮੇਟੀ ਪੰਜਾਬ ਤੇ ਹੋਰ ਜਥੇਬੰਦੀਆਂ ਵੀ ਸਾਡੀਆਂ ਨਾਲ ਪਹੁੰਚੀਆਂ ਇੱਥੇ। ਸੰਗਤ ਜੀ, ਆਪ ਜੀ ਨੂੰ ਆਪਾਂ ਸਾਰਾ ਆਪਾਂ ਗੁੱਸੇ 'ਚ ਤਾਂ ਬਹੁਤ ਸੀ ਪਿੱਛੋਂ ਕਿ ਆਪਾਂ ਕੁੜੀ ਦੇ ਪਰਚਾ ਕਰਾਵਾਂਗੇ, ਕਮੇਟੀ ਦੇ ਪਰਚਾ ਕਰਾਵਾਂਗੇ, ਪਰ ਜਦੋਂ ਅਸੀਂ ਸਵੇਰ ਤੋਂ ਸ਼ਾਮ ਤੱਕ ਵੈਰੀਫਾਈ ਕੀਤਾ ਸਾਰਾ ਇੱਥੋਂ, ਇਹਦੇ ਵਿੱਚ ਸੰਗਤ ਜੀ ਕਿਸੇ ਦਾ ਵੀ ਮਤਲਬ ਇਹ ਅਣਜਾਣੇ ਵਿੱਚ ਕੁੜੀ ਕੋ ਹੋਈ ਆ। ਜਿਹੜੀ ਕੁੜੀ ਵੀ ਆ ਇੱਕ ਛੋਟੀ ਬੱਚੀ ਆ, ਜਿਹੜੀ ਉਹਦੀ ਉਮਰ ਆ ਬਾਰਾਂ ਸਾਲ ਦੀ। ਸੰਗਤ ਜੀ, ਉਹ ਹੁਣ ਘਬਰਾਈ ਹੋਈ ਬਹੁਤ ਜ਼ਿਆਦਾ ਆ ਤੇ ਪਰਿਵਾਰ ਉਹਨਾਂ ਦਾ ਦੱਸ ਰਿਹਾ ਕਿ ਹਸਪੀਟਲ ਦੇ ਵਿੱਚ ਦਾਖਲ ਆ। ਤੇ ਕਈਆਂ ਵੀਰਾਂ ਮੇਰੇ ਨੇ ਕਮੈਂਟ ਵੀ ਕੋਈ ਗਲਤ ਕਰਨੇ ਆ ਵੀ ਤੁਸੀਂ ਗਏ ਕੋਈ ਕਾਰਵਾਈ ਨਹੀਂ ਕੀਤੀ, ਸੋਧਾ ਨਹੀਂ ਲਾਇਆ। ਤੁਸੀਂ ਦੱਸੋ, ਇੱਕ ਛੋਟੀ ਜੀ ਬੱਚੀ ਬਾਰਾਂ ਸਾਲ ਦੀ ਬੱਚੀ ਆ, ਉਹ ਬਿਮਾਰ ਆ ਹੁਣ ਇਸ ਟਾਈਮ, ਉਹਨੂੰ ਸਦਮਾ ਲੱਗਾ। ਸਾਰਾ ਸਾਡੇ ਸਿੱਖ ਸਮਾਜ ਵੀ ਜਿਹੜਾ ਇੱਥੇ ਦੱਸ ਰਿਹਾ ਔਰ ਉਹਨਾਂ ਦਾ ਸਿੰਧੀ ਸਮਾਜ ਵੀ ਦੱਸ ਰਹੇ ਆ। ਜੇ ਕਹਿੰਦੇ ਤੁਸੀਂ ਦੇਖਣਾ ਚਾਹੁੰਦੇ ਤੁਸੀਂ ਹਸਪੀਟਲ ਉੱਥੇ ਦੇਖ ਸਕਦੇ, ਆਪਾਂ ਕਹਿੰਦੇ ਨਹੀਂ ਵੀ ਜੋ ਤੁਸੀਂ ਗੁਰਦੁਆਰਾ ਸਾਹਿਬ 'ਚ ਬਹਿ ਕੇ ਇਹ ਗੱਲ ਕਰ ਲਈ ਆ ਉਹ ਸਹੀ ਆ, ਕਿਉਂਕਿ ਸਿੱਖ ਬੈਠੇ ਆ ਇੱਥੇ, ਮੰਨਣਾ ਸਾਨੂੰ ਸਾਡਾ ਫਰਜ਼ ਆ ਕਿ ਸੰਗਤ ਜੀ ਆਪਾਂ ਸਾਰਾ ਦੇਖਿਆ, ਕੋਈ ਵੀ ਇਹਦੇ ਵਿੱਚ ਗਲਤੀ ਨਹੀਂ ਬੱਚੀ ਦੀ। ਆਪਾਂ ਆਪਣੇ ਵੱਲੋਂ ਇਹਨਾਂ ਇਹਨਾਂ ਨੂੰ ਬੇਨਤੀ ਕੀਤੀ ਆ ਕਿ ਸਾਰੇ ਸਿੱਖੀ ਸਿੰਧੀ ਸਮਾਜਾਂ ਦੇ ਵਿੱਚ ਗੁਰਦੁਆਰਾ ਸਿੰਘ ਸਭਾ ਤੋਂ ਇੱਕ ਲੈਟਰ ਸਾਰਿਆਂ ਵੱਲੋਂ ਜਾਰੀ ਹੋਣ, ਸਾਰੇ ਗੁਰੂ ਘਰਾਂ ਵਿੱਚ ਇੱਕ ਅਕਾਲ ਤਖਤ ਸਾਹਿਬ ਤੋਂ ਰਹਿਤ ਦੀ ਮਰਿਆਦਾ ਦੀ ਕਾਪੀਆਂ ਦਿੱਤੀਆਂ ਜਾਣ ਔਰ ਅੱਜ ਤੋਂ ਕੋਈ ਵੀ ਜਿਹੜਾ ਗੁਰੂ ਸਾਹਿਬ ਦਾ ਸਵਾਂਗ ਨਾ ਰਚਾਵੇ, ਕੋਈ ਵੀ ਕਿਸੇ ਤਰ੍ਹਾਂ ਦੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਨਾ ਕਰੇ। ਜੇ ਕੋਈ ਬੇਅਦਬੀ ਕਰਦਾ ਆ, ਸਿੰਧੀ ਸਮਾਜ ਔਰ ਗੁਰਦੁਆਰਾ ਸਿੰਘ ਸਭਾ ਦੇ ਜਿਹੜੇ ਇੱਥੇ ਦੇ ਮੈਂਬਰ ਆ ਉਹ ਜ਼ਿੰਮੇਵਾਰ ਹੋਣਗੇ, ਕਿਉਂਕਿ ਹੁਣ ਤਾਂ ਗੱਲ ਬੱਚੀ ਦੀ ਸੀਗੀ ਛੋਟੀ ਜੀ, ਉਹ ਆਪਾਂ ਅਕਾਲ ਤਖਤ ਸਾਹਿਬ ਨੇ ਮਾਫ ਕਰਨਾ, ਉਹ ਵੀ ਆਪਾਂ ਮਾਫ ਨਹੀਂ ਕਰ ਰਹੇ, ਉਹ ਅਕਾਲ ਤਖਤ ਸਾਹਿਬ ਮਾਫ ਕਰੂਗਾ। ਅਕਾਲ ਤਖਤ ਸਾਹਿਬ ਨੇ ਉਹਨਾਂ ਨੂੰ ਸੱਦ ਲਿਆ ਥੋੜੇ ਦਿਨਾਂ ਵਿੱਚ, ਉਹ ਉੱਥੇ ਜਦੋਂ ਵੀ ਕੁੜੀ ਠੀਕ ਹੋਵੇਗੀ ਉਹ ਕੁੜੀ ਉੱਥੇ ਜਾਵੇਗੀ ਤੇ ਮਾਫੀ ਆਪਣੀ ਮੰਗੇਗੀ, ਔਰ ਇੱਥੇ ਵੀ ਉਹਨੇ ਮਾਫੀ ਮੰਗੀ ਆ।
ਬਾਕੀ ਸੰਗਤ ਜੀ, ਜਿਹੜੇ ਉਹਨਾਂ ਦੇ ਬਸਤਰ ਸੀ, ਹੋਰ ਚੀਜ਼ਾਂ ਸੀਗੀਆਂ, ਉਹ ਸਿੰਧੀ ਸਮਾਜ ਵੱਲੋਂ ਸੰਗਤ ਨੂੰ ਦਿੱਤੀ ਜਾਣਗੀਆਂ ਤਾਂ ਜੋ ਅੱਗੇ ਤੋਂ ਕੋਈ ਵੀ ਇਦਾਂ ਦਾ ਜਿਹੜਾ ਆ ਉਹ ਗਲਤ ਕੰਮ ਨਾ ਕਰੇ। ਸਾਡੇ ਜਿਹੜੇ ਸਿੰਧੀ ਸਮਾਜ ਤੋਂ ਉਹ ਵੀ ਇੱਕ ਵਾਰੀ ਸੰਗਤ ਨੂੰ, ਸਾਰੀ ਸਿੱਖ ਸੰਗਤ ਨੂੰ ਇਹ ਆਪਣੇ ਵਿਸ਼ਵਾਸ ਦੇਣਗੇ ਵੀ ਅੱਗੇ ਤੋਂ ਇਦਾਂ ਦਾ ਕੋਈ ਵੀ ਗੁਰੂ ਗ੍ਰੰਥ ਸਾਹਿਬ ਦੇ ਵਿਰੁੱਧ ਕੋਈ ਵੀ ਪ੍ਰਚਾਰ ਜਾਂ ਕੋਈ ਕਿਸੇ ਦਾ ਰੂਪ ਨਹੀਂ ਬਣਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਗੇ ਆ ਜਾਓ। ਹਾਂਜੀ,
जो अज्ञानतावश हम लोगों से गलती हुई है, छोटी बच्ची से गलती हुई है, आगे से ऐसी गलती नहीं होगी। हम लोगों ने माफ़ी भी मांगी है, अकाल तख्त के सामने भी हम लोग पेश होंगे। और हमारे गुरु नानक देव तो हमारे आराध्य गुरुदेव हैं, हम अपने गुरुदेव की कैसे अवमानना कर सकते हैं। एक अज्ञानतावश हुई है, इसके लिए हम फिर से क्षमा मांगते हैं।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
दोबारा कभी ऐसा
ਬੋਲ ਦੋ ਦੋ ਮਿੰਟ ਕੋਈ ਮਾੜਾ ਜਿਹਾ ਜਿੰਨਾ ਹੈਗਾ। ਕੋਈ ਗੱਲ ਨਹੀਂ।
आप बोल दो, दोबारा ऐसी गलती नहीं होगी, क्षमा।
ਨਹੀਂ, ਉਹ ਜ਼ਿਆਦਾ ਨਹੀਂ ਬੋਲ ਸਕਦੇ।
ਹਾਂਜੀ।
हम आप सभी लोग से निवेदन करते हैं कि हमारे पदाधिकारीगण, अध्यक्ष महोदय जी कई बार सबके सामने अरदास करा के भी माफी मांग चुके हैं। कृपया बच्ची से कोई गलती नहीं हुई है, इसके लिए मैं खुद गवाह हूँ और अज्ञानतावश के वजह से ही हुआ है। आगे ऐसा कभी भविष्य में नहीं होगा, नहीं होगा, नहीं होगा।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। हमारे सिंधी समाज की एक छोटी बच्ची से जो गलती हुई है उसके लिए यहाँ उज्जैन से शिरोमणि गुरुद्वारा कमेटी के सदस्य आए थे। उनके सामने भी हमारे समाज के मुखी साहब ने उसकी माफ़ी और अपना जिम्मेदारी ली थी और उसके पीछे कोई षड्यंत्र या साजिश नहीं थी। उसके पहले भी एक दिन पहले वहाँ शंकर जी का नृत्य वगैरह ऐसे सांस्कृतिक कार्यक्रम हुए थे, उसी उस उल्लास में उस बच्ची से गलती हो गई। उसके लिए हम लोग क्षमा मांगते हैं, आगे ऐसा फिर कभी नहीं होगा।
ਡੈਥ ਹੋਈ ਜਿਹੜੀ ਡੈਥ ਹੋਈ ਕੌਣ ਸੀਗੀ?
उसके लिए हम आप लोगों को आश्वस्त करते हैं।
ਕੁੜੀ ਦਾ ਕੀ ਰਿਸ਼ਤੇਦਾਰ ਸੀ?
ਵਾਹਿਗੁਰੂ ਜੀ ਕਾ ਖਾਲਸਾ।
ਉਹ ਸੰਗਤ ਜੀ, ਇੱਕ ਦੱਸਣਾ ਚਾਹੁੰਦੇ ਆ ਕਿ ਇਹਦੇ ਵਿੱਚ ਜਿਹੜੀ ਇਹਨਾਂ ਦੀ ਕਮੇਟੀ ਸੀਗੀ ਸਿੰਧੀਆਂ ਦੀ ਗੁਰਦੁਆਰਾ ਸਾਹਿਬ ਦੀ, ਉਹਨਾਂ ਵਿੱਚੋਂ ਜਦੋਂ ਇਹ ਗੱਲ ਹੋਈ ਆ ਤੇ ਉਹਨਾਂ ਨੂੰ ਬੜਾ ਸਦਮਾ ਲੱਗਾ ਤੇ ਉਹਨਾਂ ਦੀ ਵੀ ਡੈਥ ਹੋ ਗਈ ਇਸ ਵਿੱਚ। ਤੇ ਉਹ ਅੱਜ ਉਹਨਾਂ ਦੀ ਮੇਰਾ ਖਿਆਲ ਭੋਗ ਵੀ ਚੱਲ ਰਿਹਾ ਸੀ ਇਹਨਾਂ ਦੇ ਉੱਥੇ। ਚਲੋ ਬੜਾ ਅਫਸੋਸ ਆ ਸਾਨੂੰ ਉਹਨਾਂ ਦਾ ਵੀ, ਪਰ ਚਲੋ ਕੋਈ ਨਹੀਂ, ਗੁਰੂ ਸਾਹਿਬ ਨੇ ਜਿੱਦਾਂ ਜਿੰਨੇ ਕੁ ਸਵਾਸ ਬਖਸ਼ੇ ਆ ਉਹਨਾਂ ਕੀ ਆਪਾਂ ਇੱਥੇ ਬਿਤਾ ਕੇ ਚਲੇ ਜਾਣਾ ਆ। ਔਰ ਸੰਗਤ ਜੀ, ਬੜਾ ਇਹਨਾਂ ਨੇ ਵਿਸ਼ਵਾਸ ਦਿੱਤਾ ਆ ਤੇ ਹੁਣ ਵਿਸ਼ਵਾਸ ਵਿਸ਼ਵਾਸ ਹੀ ਆਪਾਂ ਚਲੋ ਮੰਨ ਲੈਂਦੇ ਇਹਨਾਂ ਦੀ ਗੱਲ ਵੀ ਅੱਗੇ ਤੋਂ ਕਦੀ ਵੀ ਇਦਾਂ ਦਾ ਜਿਹੜਾ ਗੁਰੂ ਮਰਿਆਦਾ ਜਿਹੜਾ ਫੈਸਲਾ ਕੋਈ ਨਾ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਨਜੀਤ ਸਿੰਘ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਗੁਰੂ ਪਿਆਰੇ, ਭਾਈ ਸਾਹਿਬ ਜੀ ਉਹਨਾਂ ਨੇ ਆਪ ਨੂੰ ਦੱਸ ਹੀ ਦਿੱਤਾ ਵਾ ਤੇ ਸਿੰਧੀ ਸਮਾਜ ਵੱਲੋਂ ਵੀ ਦੱਸ ਦਿੱਤਾ ਵੀ ਜਿਹੜੀ ਇਹ ਗਲਤੀ ਅਣਜਾਣਪੁਣੇ 'ਚ ਹੋਈ ਆ ਤੇ ਅੱਗੇ ਤੋਂ ਇਸ ਤਰ੍ਹਾਂ ਦੀ ਗਲਤੀ ਨਹੀਂ ਹੋਏਗੀ। ਤੇ ਜਿਹੜੇ ਉਹ ਵਸਤਰ ਜਿਹੜੀ ਉਹ ਛੋਟੀ ਬੇਟੀ ਨੇ ਪਾ ਕੇ ਤੇ ਗੁਰੂ ਮਹਾਰਾਜ ਦਾ ਸੁਹਾਗ ਰਚਾਇਆ ਸੀ, ਉਹ ਵਸਤਰ ਨੂੰ ਇਹ ਸਾਨੂੰ ਦੇ ਦੇਣਗੇ ਤੇ ਅੱਗੇ ਤੋਂ ਇਸ ਤਰ੍ਹਾਂ ਦੀ ਕੋਈ ਵੀ ਘਟਨਾ ਨਹੀਂ ਕਰਨਗੇ। ਜੇ ਅੱਗੇ ਕਰ- ਕਰਦੇ ਆ ਤੇ ਉਹ ਇਹ ਆਪ ਖੁਦ ਜ਼ਿੰਮੇਵਾਰ ਹੋਣਗੇ। ਇੰਨੀਆਂ ਕੁ ਬੇਨਤੀਆਂ ਦੱਸ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਬਾਬਾ ਜੀ।
ਇੱਕ ਬਾਬਾ ਜੀ, ਜਿਵੇਂ ਆਪਾਂ ਗੁਰਮਤਿ ਕੀਤਾ ਸੀ ਆਪਣੇ, ਤੁਸੀਂ ਪ੍ਰਧਾਨ ਹੋ ਨਾ ਇੱਥੋਂ ਦੇ?